ਕੱਲ ਇੱਕ ਕਾਫੀ ਮੁੱਦਾ ਆਲਓਵਰ ਚੱਲ ਰਿਹਾ ਸੀਗਾ ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ ਜਿਹਦਾ ਇਨਸਟਾ ਤੇ ਨਾਂ ਹੈਗਾ ਕਮਲਾ ਕਮਲਾ ਕੌਰ ਕਮਲਾ ਕੌਰ ਪਾਪੀ ਉਹਦੇ ਰਿਗਾਰਡਿੰਗ ਜਿਹੜਾ ਸੀ ਐਫਆਈਆਰ ਦਰਜ ਕੀਤਾ ਸੀ ਉਹਦੇ ਹੀ ਡੀਟੇਲਸ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਨੀਸ਼ੀਅਲੀ ਸਾਨੂੰ 11 ਤਰੀਕ ਨੂੰ ਸ਼ਾਮ ਨੂੰ ਅਰਾਊਂਡ 7:30 7 ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ ਜਿਹੜਾ ਆਦੇਸ਼ ਹਸਪੀਟਲ ਹੈ ਜਿਹੜਾ ਕੈਂਟ ਏਰੀਆ ਦੀ ਜੂਰਿਸਡਿਕਸ਼ਨ ਤੋਂ ਪੈਂਦਾ ਹੈ ਉਹਦੀ ਪਾਰਕਿੰਗ 'ਚ ਇੱਕ ਗੱਡੀ ਹੈ ਪੀਪੀ ਪੀਪੀ 10 ਐਫ ਡਬਲ 9179 ਈਓਨ ਗੱਡੀ ਉਹਦੇ 'ਚ ਇੱਕ ਲੇਡੀ ਦੀ ਡੈੱਡ ਬੋਡੀ ਹੈ ਔਰ ਉਹਦੀ ਡੈੱਡ ਬੋਡੀ ਪਈ ਹੈ ਤੇ ਗੱਡੀ 'ਚ ਥੋੜਾ ਬਲੱਡ ਵੀ ਸਪਿਲ ਆਊਟ ਹੋ ਰਿਹਾ ਹੈ ਬੜੀ ਫਾਉਲ ਸਮੈਲ ਆ ਰਹੀ ਹੈ ਤੇ ਇਮੀਡੀਏਟਲੀ ਐਸ ਐਚ ਓ ਕੈਂਟ ਡੀ ਐਸ ਪੀ ਸਿਟੀ 2 ਦੇ ਪੀ ਐਸ ਪੀ ਫੋਰੈਂਸਿਕ ਮਨਜੀਤ ਸਿੰਘ ਹੈ ਉਹ ਨਾਲ ਕੋਲ ਇਸ ਟਾਈਮ ਚਾਰਜ ਹੈ ਐਸ ਪੀ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਭੁਲਾਇਆ ਗਿਆ ਕਿ ਇਨਿਸ਼ially ਸੋ ਦ ਬੋਡੀ ਵਾਸ ਅਨ ਆਈਡੈਂਟੀਫਾਈਡ ਤਾਂ ਬੋਡੀ ਨੂੰ ਸਿਵਲ ਹਸਪੀਟਲ ਮੌਨਟਰੀਚ ਰੱਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀ ਤੇ ਨੈਕਸਟ ਜਿਹੜੀ ਉਹਦੀ ਬੋਡੀ ਦੇ ਪਛਾਣ ਕੀਤੀ ਗਈ ਜਿਹੜੀ ਉਹਦੀ ਮਦਰ ਹੈ ਲੜਕੀ ਦੀ ਗਿਰਿਜਾ ਦੇਵੀ ਉਹਨਾਂ ਵੱਲੋਂ ਬੋਡੀ ਨੂੰ ਸ਼ਨਾਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਇਕ ਕੰਚਨ ਕੁਮਾਰੀ ਹੈ ਇਹ ਇੰਸਟਾ ਤੇ ਦੇ ਕਾਫੀ ਸਾਰੇ ਫੋਲੋਅਰਸ ਹੈ ਅਰਾਊਂਡ ਆਲਮੋਸਟ 4 ਲੱਖ ਫੋਲੋਅਰਸ ਤੇ ਵਕ ਵਕ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ ਰੀਲਾਂ ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸਸ ਤੇ ਤੇ ਉੱਤਰ ਵੀ ਜਾਂਦੀ ਸੀ ਟੂਰ ਵਗੈਰਾ ਤੇ ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨ ਪਹਿਲਾਂ ਇੱਕ ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ ਜਿਨੇ ਆਪਣਾ ਨਾਮ ਅਮਰਿਤਪਾਲ ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਅੰਮ੍ਰਿਤੰਡਾ ਚ ਕਿਸੇ ਸ਼ੋਰੂਮ ਸੇ ਪ੍ਰੋਮੋਸ਼ਨਲੀ ਲਾਨਾ ਬਟ that day ਉਹ ਕਰਨੀ ਸੀਗੇ ਅਗਲੇ ਦਿਨ ਫਿਰ ਅਮਰਿਤਪਾਲ ਇਸੇ ਗੱਲ 'ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਠਿੰਡਾ ਕਿ ਪ੍ਰੋਮੋਸ਼ਨ ਕਰੋ देन ਇਵੈਂਚੁਅਲੀ ਸ਼ੀ ਅਗਰੀਡ ਤੇ ਜਿਹੜਾ ਅਮਰਿਤਪਾਲ ਹੈ ਅ ਅਮਰਿਤਪਾਲ ਨੇ ਫਿਰ 9 ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਵਦਨ ਨੂੰ ਦੱਸਿਆ ਕਿ ਮੈਂ ਇਸ ਪ੍ਰੋਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ ਸੋ ਦੌਰਾਨੇ ਤਫਤੀਸ਼ ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇजेस ਵੀ ਮਿਲ ਗੀਆਂ ਸੀ ਕੁਝ ਇਹਦੀ ਹਿਊਮਨ ਇੰਡ ਤੋਂ ਲੁਧਿਆਣੇ ਤੋਂ ਵੀ ਅਸਾ ਪਤਾ ਵਗੈਰਾ ਕੀਤਾ ਸੋ ਆਫਟਰ ਫਾਰਮਿੰਗ ਵੇਰੀਅਸ ਟੀਮਸ ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਅਮਰਿਤਪਾਲ ਨੇ ਜਿਹੜੇ 7 ਔਰ 8 ਨੂੰ ਇਹਦੇ ਘਰ ਗਿਆ ਸੀ ਪਰ ਬਾਅਦ ਚ ਉਹ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ ਤੇ ਉਸ ਤੋਂ ਬਾਅਦ 9 ਤਰੀਕ ਨੂੰ ਇਹਨੇ ਕਾਰ ਪ੍ਰਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ ਇੱਕ ਦਾ ਨਾਂ ਜਸਪ੍ਰੀਤ ਸਿੰਘ ਜਿਹੜਾ ਵਾਸੀ ਤੁਰਕੋ ਟਾਲੀ ਵਾਲਾ ਚੌਕ ਪਿੰਡ ਮਹਿਰੋ ਜ਼ਿਲ੍ਹਾ ਮੋਗੇਦਰ ਆਣ ਵਾਲਾ ਹੈ ਤੇ ਇੱਕ ਨਿਮਰਤਜੀਤ ਸਿੰਘ ਵਾਸੀ ਪੱਟੀ ਰੋਡ ਹਰੀਕੇ ਪਤਣ ਜ਼ਿਲ੍ਹਾ ਤਰਨਤਾਰਨ ਇਹਨਾਂ ਦੋਨਾਂ ਨੂੰ ਇਹਦੇ ਨਾਂ ਲੁਧਿਆਣੇ ਫਾਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ ਇਹ ਜਿਹੜੇ ਕਮਲਾ ਕਮਲਾ ਲੜਕੀ ਹੈ ਇੱਥੇ ਲਿਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ ਉੱਥੇ ਕਾਫੀ ਟਾਈਮ ਇਹ ਉਸ ਗਰਾਜ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ ਫਿਰ ਇਹਨਾਂ ਨੇ ਸ਼ਮਸ਼ਾਨ ਜਗ੍ਹਾ ਆਪਣੇ ਪੂਚੋ ਦੇ ਏਰੀਆ 'ਚ ਲੈ ਜਾ ਕੇ ਇਹਦੇ ਗਲੇ 'ਤੇ ਫਾਹਾ ਲਾ ਕੇ ਸਟ੍ਰਾਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਾਂਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਦੀ ਬਾਡੀ ਨੂੰ ਪਿੱਛੇ ਸਟਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾ ਦਿੱਤੀ ਬਿਕੋਜ਼ ਦੇ ਥੋਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ ਕਲੂਜ਼ ਵਿਲ ਰੀਚ ਟੂ 뎀 ਸੋ ਇਸ ਪਲਾਨਿੰਗ ਦੇ ਕਹੇ ਤੇ ਉਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਉੱਥੇ ਫਰਾਰ ਹੋ ਗਏ ਤੇ ਯੂਜ਼ਿੰਗ ਵੇਰੀਅਸ ਹਿਊਮਨ ਐਂਡ ਟੈਕਨੀਕਲ ਇਨਪੁਟ ਅਸੀਂ ਇਹਨਾਂ ਦੋਨਾਂ ਨੂੰ ਕੱਲ ਰਾਤੀ ਅਰਾਊਂਡ 1 ਵਜੇ ਦੇ ਕਰੀਬ ਜਿਹੜੇ ਨਿਮਰਜਿਤ ਔਰ ਜਸਪ੍ਰੀਤ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ ਇਹਨਾਂ ਦੀ ਅਰੈਸਟ ਪਾਈ ਹੈ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਇਹਨਾਂ ਦਾ ਹੋਰ ਇਹਦੇ ਚ ਐਂਗਲ ਸਿਗਾ ਔਰ ਜਿਹੜਾ ਇਹਦੇ ਚ ਕਾਂਸਪੀਰੇਟਰ ਹੈ ਅਮ੍ਰਿਤਪਾਲ ਮਹਿਰੋ ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰਟੀ ਮਲਾਈਆਂ ਹੋਈਆਂ ਸੋ ਥੈਟ ਪੂਰਾ ਸਰਕਲ ਕੰਪਲੀਟ ਹੋਏ ਤੇ ਹੁਣ ਤੱਕ ਦੀ ਤਫਤੀਸ਼ ਇਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅਮ੍ਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜੇ ਹੈ ਦੇ ਵਰ ਡੂਇੰਗ देयर ਰੋਲ ਮੋਰਲ ਪੁਲਿਸਿੰਗ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਕੌਰ ਹੈ ਏ ਪਿੱਛੋਈ ਕੰਚਨ ਦੇਵੀ ਐ ਤੇ ਕਮਲਾਕੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ 뎀 ਕਿ ਬਹੁਤ ਹੀ ਵਲਗਰ ਵੀਡੀਓਸ ਪੰਦੀ ਸੀ ਤੇ ਸਾਡਾ ਅਗੇ ਦਾ ਯੂਥ ਖਰਾਬ ਹੋ ਰਿਹਾ ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅਮ੍ਰਿਤਪਾਲ ਨੇ ਰੋਕਦਾ ਸੀਗਾ ਪਰ ਇਹ ਨਹੀਂ ਹਟੀ ਸੋ ਅਕੋਰਡਿੰਗ ਟੂ 뎀 ਉਹਨਾਂ ਨੇ ਇਹਨੂੰ ਸਬਕ ਸਿਖਾਣ ਲਈ ਇਹ ਸਾਰਾ ਪਲਾਨ ਕੀਤਾ 댓 ਇਜ਼ ਹਾਊ ਦੇ ਪਲਾਨਡ ਥਿਸ ਹੋਲ ਕਨਸਪੀਰੇਸੀ ਕਿ ਇਹਨੂੰ ਕਿਸੇ ਤਰ੍ਹਾਂ ਇਹਦਾ ਇਨ ਅ ਮਰਡਰ ਕਰਨਾ ਮੈਨੂੰ ਇਹਦਾ ਪਾਲ ਦੇ ਦੋ ਸਾਥ ਕੀ ਪੜੇਗੇ ਉਹਦੇ ਵਿੱਚ ਮੈਂ ਨਸਰ ਦਾ ਮਾਮਲਾ ਕਰਦੀ ਹਾਂ ਇਹਨਾਂ ਦੋਨੋਂ ਦੀ ਡਿਟੇਲਸ ਜਿਹੜੀ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਜਿਹੜਾ ਨਿਮਰਤਜੀਤ ਹੈ ਇਹ 21 ਸਾਲ ਦਾ ਹੈ ਤੇ ਜਿਹੜਾ ਜਸਪ੍ਰੀਤ ਸਿੰਘ ਹੈ ਇਹ 32 ਸਾਲ ਦਾ ਹੈ ਤੇ ਨਿਮਰਨਜੀਤ ਦਾ ਅੰਮ੍ਰਿਤਪਾਲ ਦੇ ਨਾਲ ਹੀ ਇੱਕ ਕੇਸ ਹੈਗਾ ਮੁਕੱਦਮਾ ਨੰਬਰ 121/2021 ਇਹ ਥਾਣਾ ਤਨੋਲਾ ਜ਼ਿਲ੍ਹਾ ਬਰਨਾਲਾ 'ਚ ਦਰਜ ਹੈ ਉੱਥੇ ਵੀ ਇਹਨਾਂ ਨੇ ਇੱਕ ਕੋਈ ਡੀ ਐਕਸ ਐਕਸ ਨਾ ਦੀ 뮤직 ਪ੍ਰੋਡਿਊਸਰ ਨੂੰ ਉਹਨਾਂ ਨੇ ਬਿਲੀਵ ਕੀਤਾ ਸੀ ਕਿ ਉਹ ਬੜੀ ਬਲਗਰੀਆ ਕੁਛ ਇਦਾਂ ਦੀ ਵੀਡੀਓਜ਼ ਬਣਾਉਂਦਾ ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤਾਂ ਧਮਕਾਇਆ ਸੀ ਉਹਦੇ ਤਹਿਤ ਇਹਨਾਂ ਤੇ ਇੱਕ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ 323 41 506 148 149 ਥਾਣਾ ਤਨੋਲਾ ਤੇ ਅਮਰਿਤਪਾਲ ਤੇ ਇੱਕ ਹੋਰ ਅਮਰਿਤਸਰ ਜੀ ਵੀ ਈ ਡਿਵੀਜ਼ਨ ਥਾਣੇ 'ਚ 2020 'ਚ ਐਫ ਆਈ ਆਰ ਨੰਬਰ 5 ਦਰਜ ਹੈ ਅੰਡਰ ਸੈਕਸ਼ਨ 307 ਤੋਂ 434 27 353 186 ਜਦੋਂ ਇਹਨਾਂ ਨੇ ਹੈਰੀਟੇਜ ਸਟਰੀਟ ਤੇ आई थिंक स्टैचूज वगैरह नो डिमोलिश किता सिग मैडम एक खुचो दे किस एरिया च कित्ती गई है बात बाकी ओथे ਤੁਹਾਨੂੰ ਲੱਗਦਾ ਨਹੀਂ ਪੁਲਿਸ ਦਾ ਸਿਕਿਉਰਿਟੀ ਲੈਪ ਹੋਈ ਹੈ ਇਸ ਤਰ੍ਹਾਂ ਦੀ ਬਾਤ ਕਰਨਾ ਔਰ ਦੂਸਰਾ پارکਿੰਗ ਚ ਆਸਾਨੀ ਨਾਲ ਗੱਡੀ ਲਗਾਣਾ ਦੇਖੋ ਜੀ ਸਿਕਿਉਰਿਟੀ ਲੈਪਸ ਤਾਂ ਵੀਲ ਫਿਗਰ ਆਊਟ ਲੇਟਰ ਬਟ ਜੋ ਹਲੇ ਤੱਕ ਦੀ ਤਫਤੀਸ਼ ਚ ਪਤਾ ਲੱਗਾ ਹੈ ਕਿ ਇਹਨਾਂ ਨੇ ਉਥੋਂ ਲਿਆ ਕੇ ਜੋ ਇਹਨਾਂ ਨੇ ਪਲਾਨ ਕੀਤਾ ਕਿ ਅਸੀਂ ਕਿਸੇ ਤਰ੍ਹਾਂ ਉਹਨੂੰ ਇਨਟਾਈਜ਼ ਕਰਕੇ ਕਿਸੇ ਹੋਰ ਜਗ੍ਹਾ ਲੈ ਕੇ ਆਵਾਂਗੇ ਸੋ ਰੈਸਟ ਰਿਗਾਰਡਿੰਗ ਦਿਸ ਜਿਹੜਾ ਲੜਕਾ ਗੱਡੀ ਲੈ ਕੇ ਆ ਰਿਹਾ ਹੈ ਉਹ ਕਿਹੜਾ ਹੈ ਜਰਪੀ ਹੈ ਜਾਂ ਨਿਮਰਜੀ ਜੀ ਦੇਖੋ ਇਹਨਾਂ ਕੋਲ ਇੱਕ ਤਾਂ ਗੱਡੀ ਸੀਗੀ ਸਕੋਰਪੀਓ ਜਿਹੜੀ ਐਨ ਸਕੋਰਪੀਓ ਸੀਗੀ ਉਹ ਪਹਿਲਾਂ ਇਹ ਜਦੋਂ ਲੁਧਿਆਣੇ ਗਿਆ ਉਸ ਗੱਡੀ ਚ ਗਿਆ ਤੇ ਇਨ ਬਿਟਵੀਨ ਦੇ ਹੈਵ ਬੀਨ ਚੇਂਜਿੰਗ ਕਾਰਸ ਉਹ ਜਦੋਂ ਉਹਨੇ ਕ੍ਰਾਈਮ ਕਰ ਦਿੱਤਾ ਉਸ ਤੋਂ ਬਾਅਦ ਜੋ ਸਾਨੂੰ ਫੁਟੇਜ ਆਇਆ ਕਿ ਜਿਹੜਾ ਜਸਪ੍ਰੀਤ ਹੈ ਉਹ ਨੂੰ ਆਦੇਸ਼ ਦੀ ਪਾਰਕਿੰਗ 'ਚ ਗੱਡੀ ਚ ਲਾ ਕੇ ਛੱਡ ਗਿਆ ਮੈਂ ਮੈਂ ਲੁਧਿਆਣੇ ਤੋਂ ਗੱਡੀ ਆਈ ਸੀ ਜਾਂ ਕੋਈ ਨਾਲ ਸੀ ਜੀ ਇਹ ਤਾਂ ਗੱਲੀ ਆਈ ਸੀਗੇ ਬਟ ਇਹ ਦੋਨੋਂ ਮੁੰਡੇ ਉਹਨੂੰ ਉੱਥੇ ਲੈਣ ਗਏ ਸੀ ਕਿਉਂਕਿ ਸ਼ੀ ਵਾਸ ਨਾਟ ਅਵੇਅਰ ਆਫ ਮਠਿੰਡਾ ਏਰੀਆ ਤਾਂ ਇਹਨਾਂ ਨੇ ਕਾਈਂਡ ਆਫ ਆਪਣੀ ਗੱਡੀ ਤੇ ਉਹਦੀ ਨਾਲ-ਨਾਲ ਆਏ ਜੀ ਜੀ ਅੰਮ੍ਰਿਤਪਾਲ ਮੈਰੋਈ ਹੈ ਜੋ ਇਹਦੀ ਮਦਰ ਨੇ ਸਾਨੂੰ ਬਿਆਨ ਚ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਇਹ ਸਾਡੇ ਘਰ ਆਇਆ ਸੀ ਫਿਰ ਉਹਨੇ ਉਹਦੀ ਆਈਡੈਂਟੀਫਾਈ ਵੀ ਕੀਤਾ ਹੈ ਬਟ ਸ਼ੀ ਹੈ ਸੈਡ ਥੈਟ ਉਨੇ ਨੂੰ ਕਿਹਾ ਕਿ ਸਾਨੂੰ ਕਿਸੇ ਗੱਡੀਆਂ ਦੇ ਪ੍ਰੋਮੋਸ਼ਨ ਲਈ ਤੁਹਾਨੂੰ ਲੈ ਕੇ ਜਾਣਾ ਸੋ ਅਮਰਿਤਵਾਲ ਮਹਿਰੋ ਵਾਸ ਦ ਫਰਸਟ ਪਰਸਨ ਜਿਹਨੇ ਕੰਟੈਕਟ ਕੀਤਾ ਅਮਰਿਤਵਾਲ ਨੂੰ ਅਰੈਸਟ ਕੀਤਾ ਨਹੀਂ ਆਮੈਂ ਉਹ ਕੀ ਨਿਹੰਗ ਹੈਗੇ ਹਾਂਜੀ ਇਹ ਨਿਹੰਗ ਵਾਣੀ ਸੀ ਰਹਿੰਦੇ ਬਟ ਐਸ ਯੂ ਮਾਈਟ ਹੈਵ ਆਲਸੋ ਸੀਨ ਕਿ ਉਸ ਟਾਈਮ ਦੇ ਵਰ ਵੇਅਰਿੰਗ ਨੋਰਮਲ ਕਲੋਸ ਅਮਰਿਤਪਾਲ ਕੰਪਨੀ ਕਰਦਾ ਹੈ ਅਮਰਿਤਪਾਲ ਜੀ ਹੁਣ ਤੱਕ ਮੈਂ ਵੀ ਜਿਹੜਾ ਹੁਣ ਤੱਕ ਦੇਖਿਆ ਹੈ ਜਿਹੜੇ ਤਾਂ ਐਫ ਆਈ ਆਰਸ ਵੀ ਹੈ ਦੇ ਆਰ ਡੂਇੰਗ देयर ओन ਮੋਰਲ ਪੁਲਿਸਿੰਗ ਜਿਵੇਂ ਇਸ ਕੇਸ ਚ ਵੀ ਦੇ ਆਰ ਸੇਇੰਗ ਕਿ ਇਹ ਕੁਝ ਇਮੋਰਲ ਗੱਲਾਂ ਸਾਡੇ ਅਗਲੇ ਯੂਥ ਨੂੰ ਖਰਾਬ ਕਰਨਾ ਚਾਹੁੰਦੀ ਸੀ ਤੇ ਅਸੀਂ ਇਹਨੂੰ ਸਮਝਾਇਆ ਇਹ ਨਹੀਂ ਹਟੀ ਤੇ ਪਿਛਲੇ ਕੇਸਸ ਤੋਂ ਵੀ ਇਹੀ ਲੱਗ ਰਿਹਾ ਕਿ ਇਹ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ ਹਾਂਜੀ ਅਮ੍ਰਿਤਪਾਲ ਨਾਲ ਜੁੜਿਆ ਹੋਇਆ ਹੈ ਕਿ ਹਾਂਜੀ ਅਮ੍ਰਿਤਪਾਲ ਨਾਲ ਜੁੜਿਆ ਹੋਇਆ ਹੈ ਨਹੀਂ ਜੀ ਇਹ ਇਹ ਬੰਦੇ ਦਾ ਨਾਮ ਅਮਰਿਤਪਾਲ ਹੈ ਬਟ ਹੀ ਇਜ਼ ਅ ਡਿਫਰੈਂਟ ਐਂਟੀਟੀ ਜੀ ਮੈਂ ਇਹਦੇ ਕੋ ਉਹਦੇ ਨਾਲ ਕੋਈ ਲਿੰਕ ਹੈਗਾ ਜਾਂ ਮਤਲਬ ਪਾਰਲਾ ਸੀ ਹਲੇ ਤੱਕ ਤਾਂ ਸਾਨੂੰ ਨਹੀਂ ਪਤਾ ਬਟ ਇਹ ਡਿਫਰੈਂਟ ਅਮਰਿਤਪਾਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਆ ਰਹੀ ਹੈ ਜੋ ਮੁਖਤਸਰ ਦਾ ਦੱਸ ਰਿਹਾ ਕੋਈ ਨੂੰ ਕੁਸ਼ਪਿੰਦਰ ਸਿੰਘ ਨਾਮ ਦੱਸ ਰਿਹਾ ਕਿ ਉਹਦੇ ਵੱਲੋਂ ਵੀ ਇਸ ਤਰੀ ਜੀ ਇਸ ਕੇਸ 'ਚ ਹੁਣ ਤੱਕ ਤਾਂ